ਵੱਲੋਂ ਆਰਐਸਐਸ ਵਾਲਾ ਆ ਜਾਏ ਤੇ ਮੇਰੀ ਵੱਲੋਂ ਕਾਂਗਰਸੀ ਆ ਜਾਏ। ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੇ, ਸਰਟੀਫਿਕੇਟ ਲੈ ਕੇ ਆ ਜੇ, ਮੇਰੀ ਵੱਲੋਂ ਆਰਐਸਐਸ ਵਾਲਾ ਆ ਜਾਏ ਤੇ ਮੇਰੀ ਵੱਲੋਂ ਕਾਂਗਰਸੀ ਆ ਜਾਏ, ਜਿਹੜਾ ਮਰਜ਼ੀ ਆ ਜੇ, ਜਿਹਦੇ ਤੇ ਉਹ ਮੋਹਰ ਲਾ ਦੇਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ।
ਕੀ ਲੱਗਦਾ ਹੈ ਕਿ ਆਰਐਸਐਸ ਦੇ ਨਾਲ ਕਨੈਕਟਡ ਹੈ ਸਾਰਾ ਮੈਟਰ?
ਨਹੀਂ, ਸਾਰੇ ਮੈਟਰ ਦੀ ਮੈਂ ਇਹ ਗੱਲ ਨਹੀਂ ਕਰਦਾ, ਪਰ ਮੈਟਰ ਤੇ ਬੜਾ ਸਪਸ਼ਟ ਹੈ। ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ। ਤੇ ਪਰਿਵਾਰ ਕਹੀ ਜਾਂਦਾ ਅਸੀਂ ਇਲੈਕਸ਼ਨ ਲੜਨੀ ਨਹੀਂ, ਅਖੀਰ ਤੱਕ ਕਹੀ ਜਾਂਦੇ ਆ।
ਪਰਿਵਾਰ ਤੇ ਮੀਟਿੰਗਾਂ ਵੀ ਕਰ ਰਿਹਾ ਹਲਕਿਆਂ 'ਚ ਆ ਕੇ ਲਗਾਤਾਰ।
ਯਾਰ, ਕਿਹੜੇ ਵੇਲੇ ਦੀਆਂ ਗੱਲਾਂ ਕਰਦੇ? ਮੈਂ ਤਾਂ ਉਸ ਤੋਂ ਪਹਿਲਾਂ ਦੀ ਗੱਲ ਕਰਦਾ, ਟਿਕਟ ਐਲਾਨ ਹੋਣ ਤੋਂ ਪਹਿਲਾਂ, ਉਮੀਦਵਾਰ ਐਲਾਨਣ ਤੋਂ ਪਹਿਲਾਂ। ਥੋੜਾ ਜਿਹਾ ਤੁਸੀਂ ਵੀ ਅਪਡੇਟ ਰਿਹਾ ਕਰੋ ਨਾ। ਹਾਂ, ਠੀਕ ਹੈ ਨਾ? ਉਸ ਸਮੇਂ ਜਿਹੜਾ ਆ ਪਰਿਵਾਰ ਜਿਹੜੀਆਂ ਗੱਲਾਂ ਕਰਦਾ ਰਿਹਾ ਆ, ਹਾਂਜੀ, ਤੇ ਯਕਦਮ ਹੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋਣਾਂ ਵਾਲੇ ਪਾਸੇ ਆ ਜਾਂਦਾ ਆ, ਉਹਦੀ ਉਮੀਦਵਾਰ ਦਾ ਐਲਾਨ ਦਿੰਦੇ ਆ, ਉਹਦੇ ਪਿੱਛੇ ਦੱਸਦੇ ਨੇ ਵੀ ਕਿਹੜੀ ਮਜਬੂਰੀ ਬਣ ਗਈ, ਕਿਹੜਾ ਪੰਥ ਉੱਤੋਂ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਹੀ ਤਾਂਹ ਚਲਾ ਗਿਆ। ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨ ਕਿ ਨਾ ਲੜਨ? ਕੋਈ ਆਇਆ ਹੋਵੇ, ਕਿਸੇ ਜਥੇਬੰਦੀ ਦੀ ਪ੍ਰਵਾਨਗੀ ਦਿਖਾ ਦੇਣ, ਕਿਸੇ ਨੂੰ ਸੱਦਿਆ ਹੋਵੇ। ਉੱਥੇ ਚਾਰ ਜੀ ਘਰ ਦੇ ਤੇ ਚਾਰ ਜੀ ਹੋਰ ਰਲ ਕੇ ਉੱਥੇ ਪੰਥਕ ਉਮੀਦਵਾਰ ਜੀ, ਸਾਂਝਾ ਉਮੀਦਵਾਰ ਜੀ, ਸੰਗਤ ਨੇ ਕਹਿਤਾ ਜੀ, ਐਲਾਨ ਕਰਤਾ। ਯਾਰ, ਕਿਉਂ ਵਾਰ-ਵਾਰ ਛਲਾਵੇ ਕਰਦੇ, ਕਿਉਂ ਧੋਖਾ ਦਿੰਦੇ ਹੈ? ਹਾਂਜੀ, ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀਆਂ ਹੈ? ਹਾਂਜੀ, ਇਸ ਕਰਕੇ ਸਿੱਖ ਖੇਡਾਂ ਤੋਂ ਬਚਣ ਵਾਸਤੇ ਫਿਰ ਮੈਂ ਚੈਲੰਜ ਕਰਦਾ, ਜਿਹਦੀ ਆਹ ਭਾਊ ਗੱਲ ਕਰਦਾ ਉਹ ਆ ਜੇ, ਜਿਹੜਾ ਮਰਜ਼ੀ ਆ ਜੇ, ਦੁਨੀਆ ਦੇ ਕਿਸੇ ਵੀ ਕੋਨੇ ਚੋਂ ਕਿਸੇ ਨੂੰ ਵੀ ਲੈ ਆਉਣ, ਕੱਲਾ ਵਿਰਸਾ ਸਿੰਘ ਵਲਟੋਹਾ ਤੇ ਕੱਲਾ ਉਹ ਆ ਜੇ, ਇੱਕ ਟੀਵੀ ਚੈਨਲ ਹੋਊ, ਇੱਕ ਕਮਰਾ ਹੋਊ, ਹਾਂਜੀ, ਉੱਥੇ ਆਣ ਕੇ ਬਹਿਸ ਕਰ ਲੈਣ, ਨਿਤਾਰਾ ਕਰ ਲੈਣ। ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚੱਲ ਜਾਊਂਗਾ। ਜੇ ਮੇਰੇ 'ਚ ਕੋਈ ਕਸਰ ਹੋਊ, ਮੈਦਾਨ ਛੱਡ ਦੂੰ। ਹਾਂਜੀ, ਤੇ ਜੇ ਮੈਂ ਝੂਠਾ ਹੋਵਾਂ, ਮੈਂ ਮੈਦਾਨ ਛੱਡ ਜਾਊਂ। ਨਾਲੇ ਪਤਾ ਲੱਗ ਜੂਗਾ ਸੱਚਾ ਕਿਹੜਾ ਹੈ, ਝੂਠਾ ਕਿਹੜਾ ਹੈ, ਇਹ ਵੀ ਪਤਾ ਲੱਗ ਜੂਗਾ। ਹਾਂਜੀ, ਤੇ ਜੇ ਇਹ ਸਾਰਾ ਕੁਝ ਹੈ, ਸਾਰਾ ਕੁਝ ਹੈ, ਮਤਲਬ ਜਿਹਦੇ ਨਾਲ ਸਪਸ਼ਟ ਹੁੰਦਾ ਆ, ਤੇ ਫਿਰ ਕਿਉਂ ਨਹੀਂ ਆਉਂਦੇ ਸਾਹਮਣੇ? ਕਿਉਂ ਲੋਕਾਂ ਨੂੰ ਕਹਿੰਦੇ ਆ ਕਿ ਜਿਹੜਾ ਮਤਲਬ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ ਤੇ ਜਿਤਾਉਣਾ ਜ਼ਰੂਰੀ? ਕਿਹੜਾ ਕਾਨੂੰਨ ਹੈ ਜੀ? ਕੋਈ ਹੈਗਾ ਕਾਨੂੰਨ? ਕੋਈ ਹੈਗਾ ਕਾਨੂੰਨ, ਕੋਈ ਸਿਸਟਮ, ਕੋਈ ਨਿਯਮ, ਕੋਈ ਪ੍ਰੋਵੀਜ਼ਨ, ਕੋਈ ਅਦਾਲਤੀ ਹੁਕਮ ਕਿ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਆ ਤੇ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਹੈ? ਤੇ ਉਹਨੇ ਤੇ ਵੈਸੇ ਹੀ ਦੋਣ ਤੇ ਚੋਣ ਤੇ ਚੋਣ ਤੇ 6 ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ। ਕੋਈ ਫਾਂਸੀ ਦੀ ਸਜ਼ਾ ਥੋੜੀ ਹੋਈ ਆ ਜਾਂ ਉਮਰ ਕੈਦ ਥੋੜੀ ਹੋਈ ਆ। ਮੈਂ ਸੱਚੇ ਪਾਤਸ਼ਾਹ, ਮੇਰੀ ਗੱਲ ਨੂੰ ਇਹਨੂੰ ਕੋਈ ਪੁੱਠਾ ਨਾ ਲਵੇ, ਮੇਰਾ ਕਹਿਣ ਦਾ ਮਤਲਬ ਹੈ। ਹਾਂਜੀ, ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ, ਉਹਦੇ ਵਾਸਤੇ ਉਹਦੀ ਭੈਣ ਖੜੀ ਕੀਤੀ ਸੀ। ਉਦੋਂ ਇਹ ਸਾਰੇ ਹੀ ਹੋਰ ਪਾਸੇ ਚੱਲੇ ਸੀਗੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ। ਤੇ ਉਹਦੀ ਭੈਣ ਦਾ ਜੋ ਨਿਰਾਦਰ ਕੀਤਾ, ਉਹ ਉਹਦੀ ਭੈਣ ਦਾ ਨਿਰਾਦਰ ਨਹੀਂ, ਜਿਹੜਾ 29 ਸਾਲਾਂ ਤੋਂ ਫਾਂਸੀ ਦੇ ਤਖਤੇ ਤੇ ਖੜੋਤਾ ਉਹਦਾ ਨਿਰਾਦਰ ਸੀ। ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ ਪਾਰਲੀਮੈਂਟ ਦੀ ਚੋਣ ਜਿੱਤ ਜਾਂਦਾ ਆ ਤੇ ਉਹ ਰਿਹਾ ਹੋ ਜਾਂਦਾ ਹੈ, ਇਹ ਕਿਤੇ ਕਾਨੂੰਨ ਦਿਖਾ ਦਿਓ।